ਐਕਸਾਈਟਮੈਂਟ ਵੀ ਸੀ। ਫਿਰ ਮੈਨੂੰ ਜਦੋਂ ਮੈਂ ਦੇਖਿਆ, ਦੱਸਿਆ ਤੇ ਮੈਨੂੰ ਨੀਂਦ ਵੀ ਨਹੀਂ ਆਈ ਵੀ ਇਹ ਕਿਵੇਂ ਹੋ ਸਕਦਾ ਵੀ ਮੈਨੂੰ ਪਦਮ ਸ਼੍ਰੀ ਅਵਾਰਡ ਮਿਲਿਆ, ਕਿਉਂਕਿ ਐਡਾ ਵੱਡਾ ਅਵਾਰਡ ਲੈਣਾ ਖਾਲਾ ਜੀ ਕਾ ਵਾੜਾ ਨਹੀਂ ਹੈ।
ਬਿਲਕੁਲ ਬਿਲਕੁਲ ਨਹੀਂ ਹੈ ਮੈਮ, ਔਰ ਇਹ ਉਹਨਾਂ ਸ਼ਖਸੀਅਤਾਂ ਨੂੰ ਹੀ ਦਿੱਤਾ ਜਾਂਦਾ ਹੈ ਜਿਨ੍ਹਾਂ ਨੇ ਆਪਣੇ ਖੇਤਰ ਦੇ ਵਿੱਚ ਐਕਸਲੈਂਸ ਹਾਸਲ ਕੀਤੀ ਹੈ, ਤੇ ਤੁਸੀਂ ਤਾਂ ਸਰਵਿਸ ਕੀਤੀ ਹੈ। ਮੈਂ ਹਮੇਸ਼ਾ ਕਹਿੰਦਾ ਕਿ ਪੰਜਾਬੀ ਸਿਨੇਮਾ ਦੇ ਵਿੱਚ ਜਿੰਨੇ ਤੁਸੀਂ ਕਿਰਦਾਰ ਕੀਤੇ ਨੇ, ਹੈ ਨਾ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਸਾਰਿਆਂ ਦਾ ਫਲ ਵੀ ਕਹਿ ਸਕਦੇ ਹਾਂ, ਤੇ ਨਾਲ ਦੀ ਨਾਲ ਉਹਨੂੰ ਲਾਈਕ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਇੱਕ ਬਹੁਤ ਤਰੀਕੇ ਦੇ ਨਾਲ ਉਸ ਨੂੰ ਸ- ਇਹ ਸਰਾਹਨਾ ਨੂੰ ਮੰਨਦੇ ਹੋ?
ਹਾਂ, ਮਿਹਨਤ ਮਿਹਨਤ ਦਾ ਫਲ ਤਾਂ ਮਿਲਦਾ ਹੀ ਮਿਲਦਾ, ਕਿਉਂਕਿ ਲੱਗੇ ਰਹੇ ਵੀ ਲੱਗੇ ਰਹੋ ਲੱਗੇ ਰਹੋ ਵਾਲਾ ਹਿਸਾਬ ਹੈ ਵੀ ਮੈਂ ਲੱਗੀ ਰਹੀ ਹਾਂ ਤਾਂ ਮੈਨੂੰ ਰਿਕੋਗਨਾਈਜ਼ ਕੀਤਾ ਹੈ ਗੌਰਮੈਂਟ ਨੇ।
ਹੈ ਨਾ? ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਵੀ ਜਿਵੇਂ ਇੱਥੋਂ ਗੌਰਮੈਂਟ ਦਾ ਨੁਮਾਇੰਦੇ ਆਪਣੇ ਉੱਥੇ ਹੈਗੇ ਆ, ਆਪਣੇ ਜਿਹਨਾਂ ਦੇ ਜਿਹੜੇ ਇਕਬਾਲ ਸਿੰਘ ਲਾਲਪੁਰਾ ਹੈਗੇ ਆ, ਉਹ ਆਪਣੇ ਚੇਅਰਮੈਨ ਹੈਗੇ ਆ ਨੈਸ਼ਨਲ ਕਮਿਸ਼ਨ ਆਫ ਮਾਈਨੋਰਟੀਜ਼ ਦੇ।
ਹੂੰ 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 ਜੀ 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 ਜੀ।
ਇਸ ਕਰਕੇ ਵੀ ਮੈਨੂੰ ਉਹਨਾਂ ਨੇ ਦੱਸਿਆ ਮੈਨੂੰ ਵੀ ਤੁਹਾਡਾ ਪਦਮ ਸ਼੍ਰੀ ਵਾਸਤੇ ਸਿਲੈਕਸ਼ਨ ਹੋ ਗਈ ਹੈ। ਅਤੇ ਫਿਰ ਮੈਂ ਸ਼ੁਕਰਗੁਜ਼ਾਰ ਹਾਂ ਸੈਂਟਰ ਗੌਰਮੈਂਟ ਦੇ ਵੀ, ਆਪਣੇ ਮੋਦੀ ਸਾਹਿਬ ਦੇ ਵੀ, ਜਿਨ੍ਹਾਂ ਨੇ ਮੈਨੂੰ ਬਈ ਰਸਤਾ ਖੋਲ੍ਹਿਆ ਸਾਡੇ ਲਈ, ਵੀ ਬਹੁਤ ਵੱਡੀ ਗੱਲ ਕੀਤੀ ਹੈ ਪੰਜਾਬ ਲਈ।
ਹੂੰ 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 ਜੀ, ਕੀ ਬਾਤ ਹੈ, ਪੰਜਾਬੀ ਸਿਨੇਮਾ ਨੇ ਬਿਲਕੁਲ।